ਠੀਕ ਆ ਜੀ, ਚੰਗਾ ਬਾਈ, ਧੰਨਵਾਦ ਤੇਰਾ। ਠੀਕ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਜਿਹੜਾ ਆਪਾਂ ਨੇ 5911 ਬਾਈ ਪਾਏ ਸੀ ਬਲੌਗ ਦੇ ਵਿੱਚ, ਤੇ ਅੱਜ ਆਪਾਂ ਨੇ ਦੇਤਾ ਬਾਈ ਟਰੈਕਟਰ ਉਹ। ਤੇ ਬਾਈ ਨਾਲ ਹੀ ਵੀ ਕਾਫੀ ਦੂਰੋਂ ਆਏ ਆ ਬਾਈ, 250-300 ਕਿਲੋਮੀਟਰ ਬਾੜ ਤੋਂ ਆਏ ਆ। ਤੇ ਟਰੈਕਟਰ ਬਾਈ ਉਹਨਾਂ ਨੂੰ ਪਸੰਦ ਆਇਆ, ਬਾਕੀ ਆ ਕੇ ਚਲਾ ਚਲੂ ਕੇ ਦੇਖਿਆ ਬਾਈ ਇਹਨਾਂ ਨੇ ਟਰੈਕਟਰ। ਤੇ ਆਪਾਂ ਤੁਹਾਨੂੰ ਬਾਈ ਇਹਨਾਂ ਨਾਲ ਵੀ ਮਿਲਾਉਨੇ ਆ। ਤੇ ਆਜੋ ਵੀਰੇ, ਉਰੇ ਨੂੰ ਆਜੋ ਯਾਰ ਸਾਰੇ ਹੀ, ਆਜੋ ਆਜੋ। ਤੇ ਮਿਲੋ ਸਾਡੇ ਬਾਲਾ ਜੀ ਨੂੰ, ਜੋਤ ਬਾਈ ਨੂੰ। ਹੋਰ ਵੀਰੇ ਕੀ ਹਾਲ ਆ?
ਹਾਂਜੀ ਬਾਈ ਜੀ, ਵਧੀਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਇੱਧਰ ਮੇਰੇ ਬਾਈ ਛੋਟਾ ਵੀਰ ਆ। ਠੀਕ ਆ ਵੀਰੇ, ਵਧੀਆ ਜੀ, ਵਧੀਆ।
ਜੂਨੀਅਰ ਕੈਟਾਗਰੀ ਚ ਆਇਆ ਨਾ, ਛੋਟਾ ਬੜਾ ਬੜਾ ਬੜਾ।
ਹਾਂ ਹਾਂ, ਠੀਕ ਆ ਜੀ। ਤੇ ਬਾਈ ਨਾਲ ਤੁਹਾਨੂੰ ਮਿਲਾ ਦਈਏ ਇੱਕ ਵਾਰ। ਆਹ ਵੀਰ ਆਏ ਨੇ ਆਪਣੇ ਟਰੈਕਟਰ ਲੈਣ। ਤੇ ਆਜੋ ਵੀਰੇ ਸਾਰੇ ਇੱਧਰ ਨੂੰ ਆਜੋ। ਆਜਾ ਬਾਈ ਜੋਤ ਤੂੰ ਵੀ ਯਾਰ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿੱਥੋਂ ਆਏ ਵੀਰ ਨੇ ਟਰੈਕਟਰ ਲੈਣਾ?
ਬਾਈ ਆਪਾਂ ਗਿੱਦੜਬਾਹਾ ਕੋਲੇ ਪਿੰਡ ਆ ਜੀ ਸਾਹਿਬ ਚੰਦ, ਜ਼ਿਲ੍ਹਾ, ਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਸਾਹਿਬ ਚੰਦ, ਜ਼ਿਲ੍ਹਾ ਮੁਕਤਸਰ ਸਾਹਿਬ। ਠੀਕ ਹੈ ਜੀ। ਤੇ ਬਾਈ ਨਾਲ ਬਾਈ ਮੇਰੇ ਹਿਸਾਬ ਨਾਲ ਮਹੀਨੇ ਦੀ ਗੱਲ ਚੱਲਦੀ ਆ। ਪਹਿਲਾਂ ਬਾਈ ਆਪਣੇ ਕੋਲ ਟਰੈਕਟਰ 65 ਬਾਈ ਦੇਖਦਾ ਸੀ ਬਾਈ ਵੀ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਆ ਕੇ ਦੇਖ ਲੈ, ਪਸੰਦ ਹੈ ਲੈ ਜੀ, ਨਹੀਂ ਤੇਰੀ ਮਰਜ਼ੀ ਆ।
ਹਾਂਜੀ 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 ਹਾਂਜੀ।
ਤੇ ਕੁਦਰਤੀ ਚਲੋ ਆਪਣੇ ਕੋਲ ਆ ਗਿਆ ਟਰੈਕਟਰ ਪਰਸੋਂ, ਬਾਈ ਨੂੰ ਆਹ ਪਸੰਦ ਆ ਗਿਆ।
ਪਹਿਲਾਂ ਵੀ ਆਉਣਾ ਸੀ, ਪਹਿਲਾਂ ਕੰਮਾਂ ਕਾਰਾਂ 'ਚ ਉਹ ਦੇਖਣ ਨਹੀਂ ਆਇਆ ਗਿਆ। ਹੁਣ ਚੱਲ ਆਏ ਸੀ ਵੀ ਦੋ ਚੋਂ ਇੱਕ ਲੈ ਲਾਂਗੇ, ਚੱਲ ਆ ਪਸੰਦ ਲੱਗਿਆ ਲੈ ਲਿਆ।
ਠੀਕ ਆ ਵੀਰੇ, ਯਾਨੀ ਕਿ ਬਾਈ ਦੀ ਜਿਹੜੀ ਪਸੰਦ ਦੀ HMT ਹੋਈ, ਬਾਈ ਕਹਿੰਦਾ ਆਹੀ ਲੈਣਾ।
ਠੀਕ ਹੈ। ਹਾਂਜੀ,
ਤੇ ਬਾਕੀ ਬਾਈ ਕਾਹਦਾ ਕੰਮ ਕਰਦੇ ਆਪਾਂ?
ਖੇਤੀਬਾੜੀ ਕਰਦੇ ਹਾਂ ਬਾਈ।
ਖੇਤੀਬਾੜੀ ਦੇ ਕੰਮ ਆ। ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਬਾਈ ਉਹਨਾਂ ਨੂੰ ਬਾਟ ਬਹੁਤ ਪੈ ਗਈ, 250-300 ਕਿਲੋਮੀਟਰ ਬਾਟ ਪੈ ਗਈ। ਬਾਈ ਕਿੰਨੇ ਵਜੇ ਤੁਰੇ ਸੀ ਸਵੇਰੇ?
ਅਸੀਂ 8 ਕੁ ਵਜੇ ਤੁਰੇ।
8 ਵਜੇ ਜੀ।
ਹਾਂ, 5 ਘੰਟੇ 'ਚ ਪਹੁੰਚੇ ਹਾਂ ਜੀ।
ਬਾਈ ਨੇ ਆਪਣੇ ਕੋਲ ਪਹੁੰਚੇ ਆ, ਬਾਈ ਨੇ ਆਪਣੇ ਕੋਲ ਪਹੁੰਚੇ 1:30 ਵਜੇ, ਹੈ ਨਾ?
ਹਾਂ,
1:30 ਵਜੇ ਪਹੁੰਚਿਆ।
5-6 ਘੰਟੇ।
ਫਿਰ 2-3 ਘੰਟੇ ਇੱਥੇ ਵੀ ਲੱਗ ਗਏ, ਸੌਦਾ ਵੀ ਥੋੜ੍ਹਾ ਜਿਹਾ ਔਖਾ ਹੋਇਆ ਹੈ।
ਹਾਂਜੀ ਹਾਂਜੀ।
ਬਾਈ ਨਾਲ ਤਾਂ ਬਾਈ 2,20,000 ਮੰਗਿਆ, ਬਾਈ ਨਾਲ ਨੇ ਫਿਰ 50,000 ਥੱਲੇ ਤੋਂ ਹੌਲੀ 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 ਕਰਦੇ ਕਰਦੇ ਤੇ ਚਲੋ ਆਪਾਂ ਬਾਈ ਤੁਹਾਡਾ ਪੂਰਾ ਮਾਣ ਰੱਖਿਆ ਆਪਾਂ ਨੇ।
ਚਲੋ ਜੀ, ਨਹੀਂ ਨਹੀਂ, ਹਾਂਜੀ
ਠੀਕ ਹੈ ਜੀ। ਤੇ ਆਪਾਂ ਨੂੰ ਵੀ ਹੁੰਦਾ, ਆਪਾਂ ਵੀ ਟਰੈਕਟਰ ਦੂਰ ਲੈਣੇ ਜਾਂਦੇ, ਸਾਨੂੰ ਵੀ ਪਤਾ ਹੈ ਜਦੋਂ ਕਿ ਆਪਾਂ ਨੂੰ ਨਾ ਖਾਲੀ ਮੁੜੀਏ ਚੰਗਾ ਨਹੀਂ ਲੱਗਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਬਾਈ ਤੁਹਾਨੂੰ ਵਾਧਾ ਕਰੇ ਟਰੈਕਟਰ। ਤੇ ਹੋਰ ਵੀ ਬਾਈ ਕਦੇ ਇੱਧਰ ਆਉਂਦੇ ਜਾਂਦੇ ਜ਼ਰੂਰ ਗੇੜਾ ਮਾਰ ਕੇ ਜਾਇਆ ਕਰੋ।
ਠੀਕ ਠੀਕ ਹੈ ਬਾਈ।
ਤੇ ਆਹ ਸਾਰੇ ਬਾਈ ਬਾਈ ਇਹਨਾਂ ਦੇ ਨਾਲ ਆਏ ਹੋਏ ਨੇ ਜੀ। ਕੌਣ ਆ ਬਾਈ, ਮਿੱਤਰ ਨੇ ਆਪਣੇ ਸਾਰੇ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਠੀਕ ਆ ਵੀਰੇ, ਧੰਨਵਾਦ ਸਾਰਿਆਂ ਦਾ ਜੀ ਬਹੁਤ ਬਹੁਤ।
ਠੀਕ ਹੈ ਬਾਈ।
ਠੀਕ ਆ ਜੀ। ਬਾਕੀ ਬਾਈ ਟਰੈਕਟਰ ਤਾਂ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਇਆ ਬਾਈ ਤਾਂ ਜੀ ਸਾਰਾ ਚਲਾ ਚਲੂ ਕੇ। ਜਿੱਦਣ ਆਪਾਂ ਲਿਆ ਟਰੈਕਟਰ ਉਦਣ ਦੀ ਵੀ ਸਪੈਸ਼ਲ ਨਹੀਂ ਆਪਾਂ ਜੋ ਤਾਂ ਨਹੀਂ ਤਾਂ ਨਹੀਂ ਆਪਾਂ ਵੀਡੀਓ ਪਾਉਂਦੇ ਜਿੱਥੋਂ ਲੈਂਦੇ ਆ ਟਰੈਕਟਰ, ਇਹਦੀ ਆਪਾਂ ਨੇ ਬਕਾਇਦਾ ਵੀਡੀਓ ਪਾਈ ਸੀ ਬਾਈ। ਠੀਕ ਹੈ। ਜਿਹੜੇ ਬਾਈ ਤੋਂ ਲਿਆ ਸੀ ਟਰੈਕਟਰ ਉਹ ਵੀ ਬਾਈ ਆਪਣਾ YouTube ਤੋਂ, ਹਾਂ ਉਹ ਵੀ ਆਪਣਾ ਬਾਈ ਵੀਡੀਓ ਦੇਖਦਾ YouTube ਤੇ। ਤੇ ਉਦਣ ਆਪਾਂ ਵੀਡੀਓ ਜ਼ਰੂਰ ਬਣਾਈ ਆ। ਚਲੋ ਬਾਕੀ ਟਰੈਕਟਰ ਵੀ ਵਧੀਆ ਸੀ ਬਾਈ, ਟਰੈਕਟਰ ਵੀ ਰੇਟ 'ਚ ਦਿੱਤਾ ਬਾਈ ਉਹਨਾਂ ਨੂੰ ਪੂਰੇ ਆਪਾਂ ਨੇ, ਐਨ ਬਿਲਕੁਲ ਜਾਇਜ਼ ਰੇਟ 'ਤੇ ਟਰੈਕਟਰ ਦਿੱਤਾ ਆਪਾਂ ਨੇ। ਠੀਕ ਹੈ ਜੀ। ਛਤਰੀ ਹੁੱਡ ਵਗੈਰਾ ਹੋਰ ਟਾਇਰ ਟੂਰ ਵੀ ਵਧੀਆ ਨੇ ਬਾਈ, 65-70 ਪੈਸੇ ਟਾਇਰ ਨੇ ਟਰੈਕਟਰ ਦੇ, ਪਾਵਰ ਸਟੀਅਰਿੰਗ ਹੋਇਆ ਬਾਈ। ਠੀਕ ਹੈ ਜੀ। ਬਾਕੀ ਰੰਗ ਰੂਪ ਦਾ ਵੀ ਠੀਕ ਆ ਟਰੈਕਟਰ, ਮਾੜਾ ਮੋਟੇ ਇੱਕ ਦੋ ਕੰਮ ਨੇ ਛੋਟੇ ਮੋਟੇ ਹਲਕੇ ਫੁਲਕੇ, ਉਹ ਤਾਂ ਚਲੋ ਹੋਣੇ ਹੀ ਨੇ। ਠੀਕ ਹੈ ਜੀ। ਤੇ ਬਾਕੀ ਬ੍ਰੇਕਾਂ ਬਰੂਕਾਂ ਤੁਹਾਨੂੰ ਪਤਾ ਬਾਈ ਇਹਦੀਆਂ ਤੇਲ 'ਚ ਹੁੰਦੀਆਂ ਨੇ।
ਉਹ ਬਾਈ ਆਵਾਜ਼ ਸੁਣੋ ਟਰੈਕਟਰ ਬਾਈ, ਮਾਰੀ ਮਾੜੀ ਰੇਸ ਵਰਕ ਸੁਣੋ ਬਾਈ ਟਰੈਕਟਰ ਦੀ, ਆਵਾਜ਼ ਬਹੁਤ ਸ਼ਾਨਦਾਰ ਆ ਬਾਈ। ਲੋ ਜੀ ਬਾਈ, ਲੋ ਜੀ, ਆਲਟੋ ਗੱਡੀ 'ਚ ਆਏ ਨੇ ਬਾਈ ਨਹੀਂ, ਆਲਟੋ ਕਾਰ ਦੇ ਵਿੱਚ। ਠੀਕ ਹੈ ਜੀ। ਲੋ ਜੀ, ਆ ਵਧਾਈਆਂ ਵਾਲੀਆਂ ਆ ਗਈਆਂ ਬਾਈ, ਵਧਾਈਆਂ ਦਿਓ ਇਹਨਾਂ ਨੂੰ ਜ਼ਰੂਰ। ਬਾਕੀ ਬਾਈ ਬਾਈ ਇਹਨਾਂ ਨੇ ਜਾਣਾ ਵੀ ਦੂਰ ਆ, ਬਾਈ ਇਹਨਾਂ ਨੂੰ ਕਿਹਾ ਵੀ ਤੇਲ ਤੂਲ ਪਵਾ ਲਓ ਆਪਣਾ ਬਾਈ, 3-4 ਉਂਗਲ ਤੇਲ ਹੈ ਟੈਂਕੀ ਦੇ ਵਿੱਚ। ਠੀਕ ਹੈ ਜੀ। ਤੇ ਇਹਦੇ ਬਾਈ ਟਰੈਕਟਰ ਦੇ ਬਾਈ ਵਧਾਈਆਂ ਵਾਲੀਆਂ ਬਹੁਤ ਆ, ਦੇ ਦੇ ਬਾਈ, ਦੇ ਦੇ, ਕਰਦੇ ਖੁਸ਼ ਇਹਨਾਂ ਨੂੰ, ਕੋਈ ਗੱਲ ਨਹੀਂ। ਲੋ ਜੀ, ਠੀਕ ਹੈ ਜੀ, ਚੰਗਾ ਬਾਈ, ਧੰਨਵਾਦ ਤੇਰਾ। ਠੀਕ ਆ। ਲੋ ਬਾਈ, ਚੱਕਤਾ ਬਾਈ ਨੇ ਕੰਮ। ਤੇ ਲੋ ਬਾਈ, ਆਪਣੇ ਕੋਲੇ ਕਾਫੀ ਟਰੈਕਟਰ ਆਇਆ ਜੀ, Swaraj855, ਤੇ ਆਵਾਜ਼ ਬੂਝ ਬਹੁਤ ਓਕੇ ਟਰੈਕਟਰ ਦੀ,
ਐਂ ਬੁਲਾ ਦੇ, ਐਂ ਲਾ ਦੇ,
ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਪਿਛਲੇ ਟਾਇਰ ਬਾਈ 25-30 ਕੁ ਪੈਸੇ ਨੇ, ਮੁਰਲੇ ਟਾਇਰ ਹੈਗੇ ਅੱਧੇ ਕੁ ਜੀ।
ਐਂ ਰੱਖ ਦੇ ਉੱਤੇ
ਉੱਦਾਂ ਰੰਗ ਰੂਪ ਦਾ ਟਰੈਕਟਰ ਬਹੁਤ ਸੋਹਣਾ, ਕੰਡੀਸ਼ਨ ਦੇਖੋ ਟਰੈਕਟਰ ਦੀ। ਲੱਖ ਰੁਪਈਆ ਮੁੱਲ ਕਰਦੇ ਆ ਬਾਈ, 1 ਲੱਖ ਰੁਪਈਆ, ਬਾਕੀ ਦਾ ਰੇਟ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ ਵੱਧ ਘੱਟ, ਜਿਹਨੇ ਲੈਣਾ ਹੋਇਆ। ਉਹਦਾ ਟਰੈਕਟਰ ਵਧੀਆ ਬਾਈ, ਤੁਹਾਨੂੰ ਐਨ ਪੂਰਾ ਚੈੱਕ ਕਰਾਉਣਾ ਸਾਡੇ ਨਾਲ।
ਹਾਂ, ਇਹ
ਦੁੱਧ ਕਿਵੇਂ ਟਰੈਕਟਰ ਠੀਕ ਆ ਬਾਈ?
ਵਧੀਆ। ਇਹ ਕੌਣ ਲੈ ਗਿਆ ਆ?
ਓਕੇ ਆ। ਇਹ ਤਾਂ ਹੁਣ ਤੈਨੂੰ ਹੀ ਪਤਾ ਕੌਣ ਲੈ ਗਿਆ ਬਾਈ। ਬਹੁਤ ਵੀਰਾਂ ਦੇ ਘੱਟ ਰੇਟ ਵਾਸਤੇ ਫੋਨ ਆਉਣੇ, ਲੱਖ ਰੁਪਈਆ ਡਿਮਾਂਡ ਆ ਬਾਈ, ਬਾਕੀ ਦਾ ਮਾੜਾ ਮੋਟਾ ਜਾਇਜ਼ ਕਰ ਦਾਂਗੇ ਮੌਕੇ ਤੇ ਰੇਟ। ਟਰੈਕਟਰ ਵਧੀਆ ਓਕੇ ਐਨ, ਚਲਾ ਚਲੂ ਕੇ ਦੇਖ ਲਿਓ। ਲੋ ਜੀ ਬਾਈ, ਟਾਈਮ ਹੋ ਗਿਆ ਬਾਈ ਉੱਧਰ ਲਾਉਣ ਦਾ ਟਰੈਕਟਰ। ਤੇ ਬਾਕੀ ਆਪਣੇ ਕੋਲ ਬਾਈ ਖੜੇ ਨੇ ਟਰੈਕਟਰ ਸੈਕਿੰਡ ਹੈਂਡ। ਆਲਰੇਡੀ ਤੁਹਾਨੂੰ ਸਾਰੇ ਟਰੈਕਟਰਾਂ ਦੀ ਵੀਡੀਓ ਪਾਈਆਂ ਵੀ ਨੇ ਬਾਈ ਬਣਾ ਕੇ, ਕਿਹੜੇ ਕਿਹੜੇ ਟਰੈਕਟਰ ਨੇ। ਤੇ ਬਾਕੀ ਸਭ ਨੂੰ ਪਤਾ ਹੀ ਆ ਬਾਈ ਆਪਣੀ ਲੋਕੇਸ਼ਨ ਰੋਪੜ ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਆਪਣੀ ਏਜੰਸੀ ਹੈ ਜੀ, ਉੱਥੇ ਹੀ ਟਰੈਕਟਰ ਖੜੇ ਨੇ ਆਪਣੇ ਕੋਲ ਸਾਰੇ ਹੀ ਇਹ। ਤੇ ਬਾਕੀ ਨਵੇਂ ਟਰੈਕਟਰਾਂ ਬਾਰੇ ਵੀ ਆਲਰੇਡੀ ਸਭ ਨੂੰ ਪਤਾ ਹੀ ਹੈ ਜੀ। ਨਵੇਂ ਟਰੈਕਟਰ ਆਪਣੇ ਕੋਲ ਇੰਡੋ ਫਾਰਮ ਨੇ, ਵੈਸੇ ਆਪਣੇ ਉਰੇ ਸਾਰੀਆਂ ਏਜੰਸੀਆਂ ਨੇ, ਆਪਾਂ ਹਰੇਕ ਵੀਡੀਓ ਦੱਸਦੇ ਹਾਂ। ਇੰਡੋ ਫਾਰਮ ਨੇ ਆਪਣੇ ਕੋਲ ਸਾਰੇ ਹੀ ਖੜੇ, 50 HP ਤੋਂ 40 ਤੋਂ ਲੈ ਕੇ 50, 60, 55 ਸਾਰੇ ਮਾਡਲ ਨੇ ਜੀ। ਠੀਕ ਹੈ ਨੀ। ਕੋਈ ਵੀ ਮੇਰਾ ਵੀਰ ਕਿਸੇ ਨੇ ਇੰਡੋ ਫਾਰਮ ਟਰੈਕਟਰ ਦਾ ਕੋਈ ਚਾਹਵਾਨ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਬਿਲਕੁਲ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ ਜੀ। ਠੀਕ ਹੈ ਜੀ। ਤੇ ਪਿਛਲੇ ਮਹੀਨੇ ਵੀ ਆਪਣੇ ਵਧੀਆ ਟਰੈਕਟਰ ਵਿਕੇ ਨੇ ਨਵੇਂ, ਪੁਰਾਣੇ ਵੀ ਚਲੋ ਆਪਣੇ ਨਾਲ ਦੀ ਨਾਲ ਵਿਕੀ ਜਾਂਦੇ ਆ। ਪੁਰਾਣੇ ਨਵੇਂ ਸਾਰੇ ਹੀ ਟਰੈਕਟਰ, ਜਿੱਦਾਂ ਦਾ ਵੀ ਗਾਹਕ ਹੁੰਦਾ ਉਹਦੇ ਹਿਸਾਬ ਨਾਲ ਟਰੈਕਟਰ ਵਿਕੀ ਜਾਂਦਾ। ਬਾਕੀ ਜੌਂਡੀਅਰ ਦੀ ਏਜੰਸੀ ਵੀ ਆਪਣੇ ਨਾਲ ਆ, ਕੋਈ ਜੌਂਡੀਅਰ ਦਾ ਚਾਹਵਾਨ ਹੁੰਦਾ ਬਾਈ ਉਹ ਵੀ ਜ਼ਰੂਰ ਦੱਸਿਆ ਕਰੋ। ਜੌਂਡੀਅਰ ਟਰੈਕਟਰ ਵੀ ਤੁਹਾਨੂੰ ਬਿਲਕੁਲ ਜਾਇਜ਼ ਰੇਟ 'ਤੇ ਦਵਾ ਦਾਂਗੇ ਆਪਾਂ। 5210 ਅੱਜੇ ਆਇਆ ਬਾਈ ਟਰੈਕਟਰ ਇਹ ਇਹਨਾਂ ਕੋਲ। 5210 ਇੱਕ ਆਪਣੇ ਕੋਲ ਵੀ ਆਇਆ ਬਾਈ, ਜਮਾਂ ਹੀ ਨਵਾਂ 23 ਮਾਡਲ ਏ, 220 ਘੰਟੇ ਟਰੈਕਟਰ ਚੱਲਿਆ ਹੋਇਆ। ਉਹਦੇ ਆਪਾਂ ਕੱਲ੍ਹ ਨੂੰ ਬਲੌਗ ਬਣਾ ਕੇ ਪਾਵਾਂਗੇ ਬਾਈ ਚੈਨਲ 'ਤੇ। ਬਹੁਤ ਵਧੀਆ ਟਰੈਕਟਰ ਆ, ਬਿਲਕੁਲ ਜਾਇਜ਼ ਰੇਟ 'ਤੇ ਦੇ ਦਾਂਗੇ ਆਪਾਂ। ਅਤੇ ਬਾਕੀ ਜੇ ਕੋਈ ਜੌਂਡੀਅਰ ਦਾ ਨਵੇਂ ਦਾ ਚਾਹਵਾਨ ਹੁੰਦਾ ਆਪਣੇ ਲੋਕਲ ਏਰੀਏ ਦੇ ਵਿੱਚ, ਰੋਪੜ, ਮੋਰਿੰਡਾ, ਅਨੰਦਪੁਰ ਸਾਹਿਬ, ਨੂਰਪੁਰ ਬੇਦੀ, ਇੱਧਰ ਮੋਰਿੰਡਾ, ਠੀਕ ਹੈ ਜੀ, ਇੱਧਰ ਮੋਹਾਲੀ ਜ਼ਿਲ੍ਹਾ ਹੋ ਗਿਆ, ਉਹਦੇ ਵਿੱਚ ਕਿਸੇ ਨੇ ਵੀ ਜੌਂਡੀਅਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਠੀਕ ਹੈ ਜੀ। ਪੁਰਾਣਾ ਟਰੈਕਟਰ ਹੁੰਦਾ ਬਾਈ ਉਹ ਵੀ ਵਿੱਚ ਕੱਟ ਲੈਂਦੇ ਆ। ਕੋਈ ਕਿਸੇ ਵੀ ਟਰੈਕਟਰ ਦੇ ਵਿੱਚ ਕਟਾਉਣਾ ਹੋਵੇ, ਪੁਰਾਣਾ ਕਿਸੇ ਨੇ ਲੈ ਕੇ ਬਾਈ ਪੁਰਾਣਾ ਲੈਣਾ ਤਾਂ ਉਹ ਵੀ ਕੱਟ ਲੈਂਦੇ ਵਿੱਚ। ਠੀਕ ਹੈ ਜੀ। ਟਰੈਕਟਰ ਤੁਹਾਡਾ ਵਧੀਆ ਹੋਵੇ, ਯਾਨੀ ਕਿ ਚਲੋ ਜਿੰਨਾ ਕੁ ਰੇਟ ਆ ਉਹ ਹਿਸਾਬ ਨਾਲ ਟਰੈਕਟਰ ਵਿੱਚ ਕੱਟਿਆ ਜਾਂਦਾ। ਠੀਕ ਹੈ ਜੀ। ਜ਼ਿਆਦਾਤਰ ਨਵੇਂ ਟਰੈਕਟਰ ਦੇ ਵਿੱਚ ਜ਼ਿਆਦਾ ਜ਼ਿਮੀਂਦਾਰ ਪੁਰਾਣੇ ਟਰੈਕਟਰ ਵਿੱਚੇ ਦਿੰਦੇ ਨੇ ਜੀ। ਠੀਕ ਹੈ ਜੀ। ਅਤੇ ਬਾਕੀ ਇਹ ਤੋਂ ਇਲਾਵਾ ਹੋਰ ਜੇ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਆਪਣਾ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਪਾ ਦਿਆ ਕਰੋ ਅਤੇ ਜਿਹੜਾ ਰੇਟ ਹੈ ਜੀ ਉਹ ਵੀ ਨਾਲ ਜ਼ਰੂਰ ਦੱਸਿਆ ਕਰੋ ਜੀ, ਵੀ ਇੰਨਾ ਮਾਡਲ ਹੈ ਜੀ, ਇੰਨਾ ਰੇਟ ਹੈ, ਇੰਨੇ ਦਾ ਦੇਣਾ ਜੀ ਟਰੈਕਟਰ। ਠੀਕ ਹੈ ਜੀ। ਬਾਕੀ ਬਾਈ ਜਿਹੜੇ ਵੀਰ ਆਪਣੇ ਵੀਡੀਓ ਦੇਖਦੇ ਨੇ, ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਸਾਰੇ ਵੀਰ ਇੱਦਾਂ ਦੇ ਆ ਬਾਈ ਜਿਨ੍ਹਾਂ ਨੇ ਟਰੈਕਟਰ ਲੈਣਾ ਵੀ ਨਹੀਂ, ਜਿਹਨਾਂ ਕੋਲ ਟਰੈਕਟਰ ਹੈ ਵੀ ਨਹੀਂ, ਉਹ ਵੀ ਆਪਣੀ ਵੀਡੀਓ ਬਹੁਤ ਦੇਖਦੇ ਨੇ ਅਤੇ ਉਹਨਾਂ ਦਾ ਫੋਨ ਆਉਂਦਾ ਬਾਈ ਤੁਹਾਡੀ ਵੀਡੀਓ ਵਧੀਆ ਲੱਗਦੀਆਂ। ਬਾਹਰੋਂ ਬਹੁਤ NRI ਵੀਰ ਫੋਨ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਬਾਕੀ ਠੀਕ ਹੈ ਜੀ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel Jaggumahal ਨੂੰ ਕਰਿਓ ਸਬਸਕ੍ਰਾਈਬ। ਅਤੇ ਇੱਕ ਬੇਨਤੀ ਹੋਰ ਹੈ, ਜਿੰਨੇ ਵੀ ਵੀਰ ਨਵੇਂ ਜੁੜਦੇ ਨੇ ਚੈਨਲ 'ਤੇ ਬਾਈ, ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਜਿਹੜੀਆਂ ਹੋਰ ਆਪਾਂ ਅੱਗੇ ਵੀਡੀਓ ਪਾਉਂਦੇ ਉਹਨਾਂ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਅਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਅਤੇ ਆਪਣੇ YouTube channel ਨੂੰ ਕਰ ਦਿਓ ਵੱਧ ਤੋਂ ਵੱਧ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਜੀ ਧੰਨਵਾਦ।